ਨੀ ਆ ਮੇਰੇ ਕਰਦੇ ਜਰਾ ਕ ਦਵਾਈ ਵੀ ਦੇ ਦੇ ਮੈਨੂੰ, ਔਰ ਨਾਲੇ ਮੇਰੇ ਤੇਲ ਲਾ ਕੇ ਪੱਟੀ ਜੀ ਖੋਲ ਕੇ ਕਰ ਦੇ।
ਹਾਂਜੀ, ਆ ਗਈ ਮੰਮੀ। ਦੁਕਾਨ ਤੇ ਗਈ ਸੀ ਮੰਮੀ ਜੀ।
ਲੈ ਆਈ ਏ ਕੋਈ? ਕੀ ਲੈ ਆਈ ਏ?
ਹਾਂਜੀ, ਉਹ ਥੋੜਾ ਜਿਹਾ ਸੌਦਾ ਜਿਹਾ ਸਮਾਨ ਜਿਹਾ ਖਤਮ ਹੋਇਆ ਸੀਗਾ, ਧਨੀਆ ਧਨੀਆ ਲੈ ਕੇ ਆਈ ਹਾਂ ਤੇ ਸਬਜ਼ੀ ਲੈ ਕੇ ਆਈ ਹਾਂ। ਮੈਂ ਕਿਹਾ ਉਹ ਬਣਾ ਲਾਂਗੇ, ਕੋਫਤੇ ਬਣਾ ਲਾਂਗੇ ਨਾ।
ਅੱਛਾ।
ਹਾਂਜੀ।
ਤੇ ਨਾਲੇ ਤੇ ਮੈਨੂੰ ਕੁਝ ਦਵਾਈ ਦੇ। ਤੇ ਨਾਲੇ ਮੈਨੂੰ ਹਲਦੀ ਵਾਲਾ ਦੁੱਧ ਦੇ।
ਅੱਛਾ ਜੀ। ਅੱਛਾ ਜੀ।
ਤੇ ਨਾਲੇ ਮੇਰੇ ਆ ਖੋਲ ਕੇ ਨਾ ਪੱਟੀ ਪੁੱਟੀ ਜੀ ਕਰ ਦੇ।
ਅੱਛਾ ਜੀ, ਕੋਈ ਨਾ ਮੈਂ ਕਰ ਦਿੰਦੀ ਹਾਂ।
ਉਹ ਹਾਂ, ਮੈਨੂੰ ਕੱਲ ਨਾਲੋਂ ਆਰਾਮ ਆ।
ਆਰਾਮ ਆ?
ਹੂੰ।
ਚਲੋ ਕੋਈ ਨਾ, ਇੱਕ ਅੱਧੇ ਦਿਨ।
ਉਹਨਾਂ ਚਿਰ ਨੂੰ ਵੱਡੀ ਆ ਜਾਊਗੀ ਨਾ, ਉਹ ਫਿਰ ਸਾਰਾ ਮੈਨੂੰ ਆਪੇ ਸੰਭਾਲ ਲੇਗੀ, ਵੰਡਵਾ ਕੰਮ ਹੋ ਜਾਊਗਾ ਨਾ।
ਹਾਂ ਹਾਂ। ਹਾਂਜੀ ਹਾਂਜੀ।
ਸਾਰਾ ਸੰਭਾਲ ਲੇਗੀ। ਤੇ ਮੈਨੂੰ ਫੋਨ ਦੇਖ, ਮੈਂ ਉਹਨੂੰ ਵੇਖਾਂ ਭਲਾ ਤੁਰ ਪਈ ਆ।
ਚਲੋ ਲਾ ਦੇਣੀ।
ਆ ਦੇ ਮੈਨੂੰ ਫੋਨ,
ਆ ਪਿਆ ਅੱਜ ਤੁਹਾਡਾ ਫੋਨ।
ਲਾ ਕੇ ਦੇ ਮੈਨੂੰ।
ਅੱਛਾ ਜੀ। ਹੈਲੋ, ਤੁਸੀਂ ਕਰੋ ਗੱਲ, ਮੈਂ ਦੁੱਧ ਦੁੱਧ ਵੇਖ ਕੇ ਗਰਮ ਧਰਿਆ ਹੈ।
ਹੈਲੋ ਹੈਲੋ, ਅੱਛਾ ਵੱਡੀਏ ਤੁਰ ਪਈ ਏ? ਅੱਛਾ ਅੱਛਾ, ਤੂੰ ਤਾਂ ਫਿਰ ਜਲਦੀ ਦੀ ਤੁਰ ਪਈ ਹੋਵੇਂਗੀ। ਅੱਛਾ, ਅੱਪੜਨੇ ਵਾਲੀ ਏ? ਅੱਛਾ ਅੱਛਾ, ਚਲੋ ਠੀਕ ਆ, ਆ ਜਾ, ਆ ਕੇ ਫਿਰ ਮੈਨੂੰ ਵੇਖ ਜਰਾ ਕੁ। ਕਰਨ ਤੇ ਦਈ ਹੋਈ ਆ, ਪਰ ਤੇਰਾ ਤੇ ਕੁਝ ਹੋਰ ਹਿਸਾਬ ਆ ਨਾ, ਤੂੰ ਤੇ ਮੈਨੂੰ ਸਾਰਾ ਸੰਭਾਲ ਸੰਭੂਲ ਲਵੇਂਗੀ ਨਾ। ਅੱਛਾ ਅੱਛਾ, ਕੋਈ ਨਾ, ਆ ਜਾ ਫਿਰ। ਠੀਕ ਆ, ਜਿਹੜਾ ਤੇਰਾ ਸੰਭਾਲਣਾ ਆ ਕੁਛ ਆ, ਜਿਹੜਾ ਇਹਦਾ ਸੰਭਾਲਣਾ ਕੁਛ ਆ। ਚਲੋ ਠੀਕ ਆ, ਆ ਜਾ ਅੱਜ। ਠੀਕ ਹੈ, ਠੀਕ।
ਹਾਂਜੀ ਮੰਮੀ, ਕੀ ਕਹਿੰਦੇ ਦੀਦੀ?
ਆਉਣ ਵਾਲੀ ਹੈ ਬੜੀ, ਉਹ ਤਾਂ ਸਵੇਰ ਦੀ ਵਿਚਾਰੀ ਚੜ ਗਈ ਹੋਈ ਹੈ।
ਅੱਛਾ ਜੀ।
ਆਉਣ ਹੀ ਵਾਲੀ ਹੈ ਤੇ ਸਵੇਰ ਦੀ ਵਿਚਾਰੀ ਮੇਰੇ ਕਰਕੇ ਚੜ ਗਈ ਹੈ ਵੀ ਮੰਮੀ ਨਹੀਂ ਠੀਕ ਹੈਗੀ, ਤੇ ਚੜ ਗਈ ਹੈ, ਆਉਣ ਵਾਲੀ ਹੈ।
ਅੱਛ- ਠੀਕ ਹੈ, ਠੀਕ ਹੈ। ਨਾ ਪਾਣੀ ਬੋ ਦਵਾ ਲੱਤ ਘੁੱਟਾ ਫਿਰ।
ਹੂੰ। ਨਹੀਂ, ਪਹਿਲਾਂ ਮੈਨੂੰ ਤੇ ਦੇ ਤੂੰ ਦਵਾਈ।
ਅੱਛਾ ਜੀ।
ਫੁਲਕਾ ਤੇ ਮੈਂ ਸਵੇਰ ਦਾ ਦੋ ਰੋਟੀਆਂ ਖਾਧੀਆਂ ਹੀ ਹੋਈਆਂ ਨੇ, ਤੇ ਮੈਨੂੰ ਦੇ ਦਵਾਈ, ਫੇਰ ਮੇਰੇ ਲੱਤ ਤੇ ਨਾ ਉਹ ਕਰ, ਤੇਲ ਤੂਲ ਮਲ ਕੇ ਤੇ ਮੇਰੀ ਲੱਤ ਅਹ, ਕਰ।
ਠੀਕ ਹੈ ਜੀ। ਹੁਣ ਕੀ ਦਾ ਦਵਾਈ ਦਵਾਂ ਪਹਿਲਾਂ? ਅੱਛਾ ਜੀ। ਅੱਛਾ ਜੀ। ਠੀਕ।
ਮੈਨੂੰ ਪਹਿਲਾਂ ਨਾਲ ਤੇ ਮੈਨੂੰ ਬੜਾ ਆਰਾਮ ਆ ਕੱਲ੍ਹ ਨਾਲੋਂ।
ਚਲੋ ਕੋਈ ਨਾ, ਮੈਂ ਆਈ।
ਅੱਜ ਹੋਰ ਆ ਜਾਏਗਾ, ਵੱਡੀ ਆ ਜਾਊਗੀ ਨਾ ਤੇ ਮੈਨੂੰ ਸਾਰਾ ਸੰਭਾਲ ਲੇਗੀ, ਉਹ ਵਧੀਆ ਤਰੀਕੇ ਨਾਲ ਸੰਭਾਲ ਲੈਂਦੀ ਹੈ ਮੈਨੂੰ।
ਹਾਂਜੀ ਹਾਂਜੀ। ਕੋਈ ਕੋਈ ਨਾ।
ਆਹੋ।
ਲੈ ਕਾ ਵੱਡੀ ਆ ਜਾਏਗੀ ਤੇ ਸੰਭਾਲ ਲੇਗੀ ਹੈ। ਮੈਂ ਉਹਨੇ ਦਿਨਾਂ ਦੀ ਐਵੇਂ ਹੀ ਲੱਗੀ ਆ, ਵੱਡੀ ਸੰਭਾਲ ਲੇਗੀ, ਵੱਡੀ ਸੰਭਾਲ ਲੇਗੀ ਲਈ ਆ ਤੇ ਮੈਂ ਸਾਂਭਿਆ ਸੁਪਰਿਆ ਹੈਂ।
ਵੱਡੀ ਨੇ ਕਿਹਾ ਜਾ ਕੇ ਕਰਨਾ ਸੀ, ਹਜੇ ਦੋ ਤਿੰਨ ਦਿਨ ਰਹਿੰਦੀ, ਵਿਆਹ ਤੇ ਗਈ ਸੀ, ਭੱਜਣ ਦੀ ਵੀ ਪੈ ਗਈ। ਆਹ ਬਾਬਾ ਦੁਕਾਨ ਤੇ ਜਾਂਦੀ ਪਈ ਸੀ, ਜਨਾਨੀਆਂ ਨਾਲ ਦੋ ਉਧਰ ਨਾਲ ਗੱਲਾਂ ਉਧਰ ਗੱਲਾਂ ਮਾਰ।
ਕੁੜੇ ਆ ਜਾ। ਨੀ ਕੀ ਗੱਲਾਂ ਮਾਰਨੀ ਏ?
ਆਹ ਕੁਛ ਨੀ ਮੰਮੀ ਜੀ। ਵੱਡੀ ਆ ਜਾ, ਵੱਡੀ ਵੱਡੀ ਵੱਡੀ। Hello hello.
ਕੋਈ ਮਿਲਿਆ ਸੀ ਤੈਨੂੰ?
ਹਾਂਜੀ, ਨਹੀਂ ਮੰਮੀ, ਕੋਈ ਵੀ ਨਹੀਂ ਮਿਲਿਆ।
ਨਹੀਂ ਲੈਣ ਜਦੋਂ ਹਾਏ ਨਹੀਂ ਆਵੇਗਾ ਕੱਲ ਨਾ ਤੇ ਆਰਾਮ ਆ ਮੈਨੂੰ ਬੜਾ।
ਸਿੱਧੀ ਕਰੋ ਮੰਮੀ, ਸਿੱਧੀ ਕਰੋ, ਸਿੱਧੀ ਕਰਕੇ।
ਹਾਏ, ਜਦੋਂ ਕੱਲ ਤੂੰ ਗਈ ਏ, ਕੋਈ ਰਸਤੇ 'ਚ ਚਾਚੀ ਤਾਈ ਰਿਸ਼ਤੇ ਗਵਾਂਢ ਗਵਾਂਢ ਚ ਮਿਲੀ ਸੀ ਤੈਨੂੰ ਕੋਈ?
ਅੱਛਾ ਜੀ। ਕੋਈ ਵੀ ਨਹੀਂ ਮਿਲਿਆ ਮੰਮੀ, ਮੈਂ ਤੇ ਸਿੱਧੀ ਦੁਕਾਨ ਤੇ ਗਈ ਤੇ ਸਿੱਧੀ ਆ ਗਈ ਬਸ। ਮੈਂ ਤੇ ਕਿਸੇ ਕੋਲ ਨਹੀਂ ਖਲੋਤੀ, ਉਹ ਤੇ ਕੋਈ ਹੈ ਨਹੀਂ ਸੀ।
ਦਵਾਈ ਤੇ ਦੇ ਦੇ ਕੁੜੇ।
ਅੱਛਾ ਜੀ, ਦਵਾਈ ਤੇ ਭੁੱਲ ਗਈ।
ਹੁਣ ਮੈਨੂੰ ਹਲਦੀ ਵਾਲਾ ਦੁੱਧ ਦੇ ਦੇ।
ਅੱਛਾ ਜੀ।
ਹਾਂ, ਮੈਨੂੰ ਆਰਾਮ ਆਵੇ।
ਕੋਈ ਕੋਈ ਨਾ, ਆਇਆ ਨਾ ਅੱਗੇ ਨਾਲ ਆਰਾਮ ਆ ਨਾ।
ਅੱਗੇ ਨਾ ਆਰਾਮ ਆ ਤੇ ਸੰਭਾਲੇਗੀ ਤੇ ਮੈਨੂੰ ਉਹੀ ਆ ਕੇ।
ਚਲੋ ਕੋਈ।
ਤੇਰੇ ਤੋਂ ਤਾਂ ਕੰਮ ਹੁੰਦਾ ਹੀ ਨਹੀਂ।
ਤੇਰੇ ਕੋਲ ਹੁੰਦਾ ਕੰਮ ਹੈਂ, ਭਲਾ ਉਹ ਕੀ ਦਾਰਾ ਸਿੰਘ ਆ, ਉਹਨੇ ਕਰ ਲੈਣਾ। ਕਦੀ ਦਵਾਈ ਦੇ ਦੇ, ਕਦੀ ਦੁੱਧ ਚ ਪੱਤੀ ਪਾ ਦੇ।
ਓਏ ਕੱਲ ਨਾ ਤੇ ਬੜਾ ਆਰਾਮ ਆ, ਪਰ ਫਿਰ ਵੀ ਮਾਸ ਪਾਟਾ ਹੋਇਆ, ਮਾਸ ਪਾਟਾ ਹੋਇਆ ਨਾ ਕੱਲ ਨਾ ਤੇ ਬੜਾ ਆਰਾਮ ਆ।
ਮੈਨੂੰ ਤਾਂ ਪਾਗਲ ਹੀ ਕੀਤਾ ਤਾਂ ਵੀ ਵੱਡੀ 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 ਲਾਈ ਆ। ਭੜਕਿਆ ਹੂੰ ਹਲਦੀ ਵਾਲਾ ਦੁੱਧ। ਹਾਂ।
ਹਾਏ, ਪਰ ਵੱਡੀ ਆ ਜਾਊਗੀ ਤੇ ਮੈਨੂੰ ਸਾਰਾ ਸੰਭਾਲ ਲੇਗੀ। ਇਹ ਤੇ ਕੀ ਕਵਾਂ ਇਹਨੂੰ, ਉਹਦੇ ਰੂਪ ਮੈਨੂੰ ਦਿਸਦਾ ਹੀ ਪਿਆ ਆ ਇਹਦਾ, ਕੋਈ ਰੰਗ ਬਦਲਦੀ ਪਈ ਐ।
ਹਾਂ, ਕਦੀ ਕੁਛ ਦੋ ਤੇ ਕਦੀ ਕੁਛ ਦੋ। ਉਹਦਾ ਵੱਡੀ ਆਏਗੀ ਤੇ ਆਹ ਕਰਦੀ, ਤੇ ਵੱਡੀ ਆਏਗੀ ਤੇ ਉਹ ਕਰਦੀ।
ਕੋਈ ਗੱਲ ਨੀ, ਬਦਲੀ ਜਾਣ ਦੇ। ਮੈਂ
ਆ ਲਓ ਮੰਮੀ, ਹਲਦੀ ਵਾਲਾ ਦੁੱਧ।
ਕੁੜ ਫੇਰ ਹਲਦੀ ਉਸੇ ਤਰ੍ਹਾਂ ਕੱਲ ਵਾਂਗੂ ਜੰਮੀ ਪਈ ਐ।
ਲੋ ਫੜਾਓ, ਮੈਂ ਘੋਲ ਦੇਣੀ।
ਘੋਲ ਇਹਨੂੰ।
ਆ ਲਓ, ਪੀ ਲਓ ਮੰਮੀ, ਪੀ ਲਓ, ਕੋਸਾ ਕੋਸਾ ਆ।
ਹਾਏ,
ਚਲੋ ਮੈਂ ਜਾ ਕੇ।
ਉਹ ਆ ਗਈ ਤੇ ਸਾਰਾ ਕੰਮ ਸਹੀ ਹੋ ਜਾਣਾ ਹੈ।
ਹਾਂਜੀ ਹਾਂਜੀ, ਦੀਦੀ ਆ ਜਾਣਗੇ ਨਾ, ਵਧੀਆ ਹੋ ਜਾਏਗਾ। ਹੋ ਹੋ ਜਾਏਗੀ ਤੇ ਕੀ ਵਧੀਆ ਹੋ ਜਾਏਗਾ।
ਚੱਲ ਆ ਜਾ ਹੁਣ।
ਆ ਗਈ। ਵੱਡੀ ਵੱਡੀ ਲਾਈ ਆ, ਕੱਲ ਦੀ ਤਿੰਨ ਦਿਨ ਹੋ ਗਏ ਮੈਂ ਸਾਂਭਣ ਦੀ ਆ, ਹੈਂ ਕੋਈ ਕਿਸੇ ਨੇ ਆ ਕੇ ਵੇਖਿਆ ਤੱਕ ਨਹੀਂ ਵੀ ਕੀ ਹੋਇਆ ਤੇ ਕੀ ਨਹੀਂ। ਹੈਂ, ਤੇ ਬੁੱਢੀ ਸਵੇਰ ਦੀ, ਵੱਡੀ ਕਦੋਂ ਆਏਗੀ, ਵੱਡੀਏ ਛੇਤੀ ਆ ਜਾ, ਵੱਡੀਏ ਸਾਂਭ ਲਾ। ਮੈਂ ਸਵੇਰ ਦੀ ਕਦੀ ਹਲਦੀ ਵਾਲਾ ਦੁੱਧ ਪਾ ਕੇ ਦੇ ਤੇ ਕਦੀ ਕੁਛ ਦੇ ਤੇ ਕਦੀ ਦਵਾਈਆਂ ਦੇ ਤੇ ਕਦੀ ਬੂਟੀਆਂ ਦੇ। ਹਾਂ, ਹਾਏ, ਵਧੀਆ ਦੁਕਾਨ ਦਕੂਨ ਤੇ ਜਾਂਦੀ ਸਾਂ, ਲੰਮੇ ਪਈ ਸੀ ਤੇ ਹੁਣ ਤੇ ਦੁਕਾਨ ਤੇ ਵੀ ਜਾਣਾ ਬੰਦ ਹੋ ਜਾਣਾ। ਆ ਜਾਏਗੀ ਵੱਡੀ, ਵੱਡੀ ਨੇ ਖਰੇ ਕੈਂਠਾ ਪਾ ਦੇਣਾ ਇਹਨਾਂ ਦੇ ਗਲ 'ਚ। ਆਹ, ਵਾਹਵਾ ਚਾਰ ਜਨਾਨੀਆਂ ਮਿਲਦੀਆਂ ਸੀ ਆਉਂਦਿਆਂ ਜਾਂਦੀਆਂ, ਨਾਲੇ ਇਹਦੀਆਂ ਗੱਲਾਂ ਦੱਸਦੀਆਂ ਵੀ ਕੀ ਇਹਦੇ ਕੀ ਕਰਦੀ ਫਿਰਦੀ ਆ, ਕਿੰਨੀ ਕੁ ਇਹਦੀ ਪ੍ਰਧਾਨਗੀ ਆ। ਆਹ, ਨੌਵਾਂ ਦੀ ਪ੍ਰਧਾਨਗੀ ਆਉਂਦੀ ਆ ਕਰਨੀ। ਵੱਡੀ ਵੀ ਚਾਰ ਦਿਨ ਤੂੰ ਗਈ ਹੈ ਤੇ ਆਪਣੇ ਪੇਕੇ ਰਹਿ ਲਾ ਚੱਜ ਨਾਲ, ਭੱਜੀ ਉਹਨੀ ਮੂੰਹ ਚੁੱਕ ਕੇ ਇੱਧਰ ਨੂੰ। ਆਹ, ਰਹਿ ਲਾ, ਮੈਂ ਹੀ ਦੱਸਾਂਗੀ ਇਹਨੂੰ। ਵਾਹਵਾ ਲੰਮੇ ਪਈ ਆ ਤੇ ਦੁਕਾਨ ਤੇ ਤੇ ਜਾਈਦਾ ਸੀ। ਕੋਈ ਨਾ ਕੋਈ ਨਾ ਕੋਈ ਤਾਂ ਤਰੀਕਾ ਲਾਨੀ ਆ ਵੀ ਚਾਰ ਦਿਨ ਹੋਰ ਨਾ ਉੱਠੇ ਮੰਜੇ ਤੋਂ। ਕੋਈ ਨਾ, ਮੈਂ ਵੀ ਵੇਖਦੀ ਆ, ਟਿਕਣ ਹੀ ਨੀ ਦਿੰਦੀ।
ਕੁੜੇ ਕਿੱਥੇ ਗਈ ਏ? ਆ ਜਾ, ਮੇਰੀ ਪੱਟੀ ਬਦਲ ਦੇ, ਨਾਲੇ ਤੇਲ ਲਾ ਦੇ।
ਹਾਏ ਹਾਏ, ਪੱਟੇ ਪੱਟੇ ਬੰਨ੍ਹ ਦੇ, ਤੇਲ ਲਾ ਦੇ। ਹੁਣ ਹੁਣ ਜੇ ਵੱਡੀ ਵੱਡੀ ਲਾਈ ਹੈ। ਵਾਹ, ਚੱਲ।
ਏ
ਆ ਗਈ। ਹਾਂਜੀ ਮੰਮੀ।
ਆ ਮੇਰੀ ਲੱਤ ਨੂੰ ਜਰਾ ਤੇਲ ਤੂਲ ਲਾ ਦੇ ਕੋਈ ਤੇ ਉਹ ਪੱਟੀ ਬੰਨ ਦੇ।
ਅੱਛਾ ਜੀ, ਤੇਲ ਲੈ ਕੇ।
ਕੱਲ ਨਾ ਤੇ ਮੈਨੂੰ ਆਰਾਮ ਆ, ਪਰ ਦੇ ਥੋੜਾ ਜਿਹਾ ਹੋਰ ਤੇਲ ਤੂਲ ਗਰਮ ਕਰਕੇ ਨਾ ਮਲ ਕੇ ਤੇ ਪੱਟੀ ਬੰਨ ਦੇ।
ਅੱਛਾ।
ਰਾਤ ਮੈਂ ਉਹ ਰੋਟੀ ਜੀ ਬੰਨੀ ਆ ਨਾ ਤੱਤੀ ਕਰਕੇ।
ਅੱਛਾ ਜੀ।
ਤੇ ਆਈ ਸੀ ਚਾਚੀ ਦੀ, ਤੂੰ ਤਾਂ ਸੌਂ ਗਈ ਸੈਂ।
ਆਰਾਮ ਸੀਗਾ? ਮੈਂ ਅੱਛਾ ਜੀ, ਉਧਰ
ਤੇ ਆ ਤੇ ਉਹ ਆਪਣਾ ਰੋਟੀ ਕਰਕੇ ਨਾ ਗਰਮ ਤੇਲ ਦੀ ਤੇ ਬੰਨ ਕੇ ਗਈ ਸੀ ਤੇ ਮੈਨੂੰ ਆਰਾਮ ਆ।
ਅੱਛਾ ਅੱਛਾ ਜੀ।
ਆ ਤੇ ਹੁਣ ਵੱਡੀ ਆ ਜਾਏਗੀ ਤੇ ਉਸ ਤੋਂ ਜ਼ਿਆਦਾ ਆਰਾਮ ਆ ਜਾਊਗਾ।
ਤੇ ਮੰਮੀ ਤੇਰੀ ਨੂੰ ਤੁਸੀਂ ਰਹਿਣ ਦਿੰਦੇ ਹੱਦ ਹਫਤਾ ਖੰਡ ਰਹਿ ਲੈਂਦੇ ਹੋ, ਗਏ ਮਸਾਂ ਤੇ ਗਈ ਆ ਵਿਚਾਰੀ।
ਹਾਂ ਹਾਏ, ਤੇ ਉਹਨੇ ਘਰੇ ਆਉਣਾ ਨੀ ਗਾ, ਦੱਸ ਬੱਚਿਆਂ ਦੇ ਪੇਪਰ ਨੇ, ਦੋ ਛੁੱਟੀਆਂ ਲੈ ਕੇ ਗਈ ਆ।
ਚਲੋ ਮੈਂ ਕਿਹਾ ਚਲੋ ਹਫਤਾ ਕਰ ਲੈਂਦੇ, ਮੈਂ ਹੈ ਹੀ ਸੀ ਘਰੇ।
ਹਾਂ, ਘਰੇ ਆਉਣਾ ਨੀ ਗਾ। ਕੁੜੇ ਤੂੰ ਕਿਉਂ ਇਸ ਤਰ੍ਹਾਂ ਕਰਨੀ?
ਚਲੋ ਆ ਜਾਣ। ਹਾਂ।
ਫੋਨ ਕਰ ਪੁੱਛ ਲਾ, ਜੇ ਨਹੀਂ ਮੈਂ ਉਹ ਤੁਰ ਤੇ ਪਈ ਆ, ਜੇ ਬਾਈ ਚਾਂਸ ਮੈਨੂੰ ਤੇ ਕਹਿ ਹੀ ਦਿੱਤਾ ਮੈਂ ਤੁਰ ਪਈ, ਤੁਰ ਪਈ ਹੋਏਗੀ, ਝੂਠ ਨੀ ਉਹ ਬੋਲਦੀ ਕੋਈ, ਐਵੇਂ ਉਹ ਥੋੜੀ ਹੈਗੀ ਆ ਤੁਹਾਡੇ ਵਰਗੀ ਜਾਂ ਇੱਧਰ ਫੇਰੂ ਤੋਰੂ ਥੋੜੀ ਆ ਉਹ।
ਅੱਛਾ ਜੀ।
ਉਹ ਤੇ ਅਹ, ਸੱਚ ਬੋਲਦੀ ਆ।
ਚਲੋ ਠੀਕ। ਇੱਧਰ ਮੈਂ ਤੇਲ ਲਾ ਦਾਂ ਤੁਹਾਡੇ।
ਪੁੱਛ ਲੈ, ਜੇ ਨਹੀਂ ਤੁਰੀ ਤੇ ਭੈਣਾਂ ਨੂੰ ਰੋਕ ਦੇ। ਹੋਰ ਮੈਂ ਕੀ ਕੀ ਬੇਟਾ ਪੁੱਤ, ਮੈਂ ਕੁਛ ਨਹੀਂ ਕਹਿ ਸਕਦੀ।
ਫੜਾ ਲਾ ਦਾ।
ਹਾਏ ਨੀ ਇੰਨੀ ਜ਼ੋਰ ਦੀ, ਹਾਏ ਰੱਬਾ, ਹਾਏ ਇੰਨੀ ਜ਼ੋਰ ਦੀ ਲੱਤ ਕਿਉਂ ਫੜੀ ਓ?
ਹਾਂ ਹਾਏ ਮੰਮੀ, ਤੇ ਜ਼ੋਰ ਦੀ ਕੀਤੀ ਆ।
ਹਾਏ ਨੀ ਤੂੰ ਤੇ ਬੜੇ ਜ਼ੋਰ ਦੀ ਲੱਤ ਫੜੀ ਆ।
ਕੋਈ ਨੀ ਮੰਮੀ, ਜ਼ੋਰ ਦੀ ਕੀਤੀ।
ਹਾਏ ਕੁੜੇ, ਤੂੰ ਤੇ ਇੰਜ ਕਰਕੇ ਲੱਤ ਨੂੰ ਫੜਿਆ ਆ। ਹੋਏ ਹੋਏ ਹਾਏ।
ਰੋਟੀ ਲਾਤੀ ਸੀ?
ਹਾਂ, ਕੋਈ ਨੀ, ਜੇ ਮੈਨੂੰ ਦੁੱਖ ਆ ਗਿਆ ਤਾਂ ਕੋਈ ਗੱਲ ਨੀ, ਉਹ ਤੇ ਰੱਬ ਦੇ ਹੱਥ ਦੇ ਵਿੱਚ ਆ, ਕੋਈ ਗੱਲ ਨੀ।
ਅੱਛਾ ਜੀ। ਮੰਮੀ, ਮੈਂ ਤਾਂ ਕੁਛ ਵੀ ਨੀ ਕਿਹਾ, ਸਾਂਭਣ ਹੀ ਦਈ ਆ ਤੁਹਾਨੂੰ। ਤੁਹਾਨੂੰ ਤੇ ਮੈਂ ਤੁਹਾਨੂੰ ਸਾਂਭਣ ਹੀ ਦਈ ਆ।
ਸਾਰੀਆਂ ਮਾਵਾਂ ਵਾਲੀਆਂ ਹੁੰਦੀਆਂ ਨੇ। ਹਾਂ, ਆਪਣੀ ਮਾਂ ਚ ਬਗਾਨੀ ਚ ਸੱਸ ਵਿੱਚ ਫਰਕ ਬੜਾ ਹੁੰਦਾ ਜੋ।
ਹਾਂ ਮੰਮੀ, ਕਰਨੀ ਫਰਕ ਫਰਕ ਸਾਂਭਣ ਹੀ ਦਈ ਆ ਮੈਂ। ਮੈਂ ਤੇ ਤੁਹਾਨੂੰ ਸੋ ਕੁਛ ਕਿਹਾ ਆ?
ਕਹਿਣਾ ਕੀ ਹੈ ਤੂੰ?
ਮੈਂ ਬਸ ਮੈਂ
ਕੋਈ ਨਾ ਪੁੱਤ, ਕੋਈ ਨਾ ਧੀਏ, ਕੋਈ ਨਾ।
ਬਸ।
ਬਸ
ਰਾਮ।
ਉੱਤੋਂ ਬੰਨ ਦੇ।
ਹਾਂਜੀ ਹਾਂਜੀ।
ਤੇ ਉਹਦੇ ਨਾਲ ਨਾ ਜਾ ਕੇ ਤੇ ਫੋਨ ਤੇ ਗੱਲ ਕਰ ਲੈ ਉਹਨੂੰ ਕੋ, ਦੀਦੀ ਜੇ ਨਹੀਂ ਨਾ ਤੁਸੀਂ ਤੁਰੇ, ਹੁਣ ਮੈਨੂੰ ਤਾਂ ਪਤਾ ਵੀ ਤੁਰ ਪਈ, ਤੂੰ ਤਸੱਲੀ ਕਰ ਲੈ। ਤੂੰ ਕਹਦੇ ਦੀਦੀ ਤੇ ਨਹੀਂ ਤੁਰੇ ਤੇ ਚਾਰ ਦਿਨ ਰਹਿ ਲੋ।
ਅੱਛਾ ਅੱਛਾ ਜੀ।
ਸਾਂਭ ਲੇਂਗੀ ਤੂੰ ਫਿਰ ਮੈਨੂੰ?
ਕੋਈ ਨਾ ਮੰਮੀ, ਮੈਂ ਸਾਂਭ ਲਾਂਗੀ ਤੁਹਾਨੂੰ।
ਕੋਈ ਨਾ, ਉਧਰੋਂ ਹਾਂ
ਚਲੋ ਮੈਂ ਹੁਣ ਤੁਹਾਨੂੰ ਲਿਆ ਕੇ ਦੇਣੀ ਆ ਤੇਲ ਰੱਖ ਆਵਾਂ।
ਹਾਂ, ਫੋਨ ਕਰ ਲੈ।
ਅੱਛਾ ਜੀ।
ਹਾਏ, ਉਹ ਕੱਲ ਨਾ ਤੇ ਆਰਾਮ ਆ, ਮੈਨੂੰ ਬੜਾ ਫਰਕ ਆ। ਆ ਕੋਈ ਨਾ, ਉਹ ਵੱਡੀ ਆ ਗਈ ਤੇ ਮੈਨੂੰ ਇਸ ਤੋਂ ਵੀ ਜ਼ਿਆਦਾ ਫਰਕ ਆ ਜਾਣਾ ਹੈ। ਲੈ ਫੜ, ਕਰ ਲੈ ਫੋਨ।
ਆ ਦੀਦੀ ਨੂੰ ਕਹਿ ਦੋ ਚਾਰ ਕੇ ਦਿਨ ਰਹਿ ਲੈਣ ਆਰਾਮ ਨਾਲ ਦੇ ਆ।
ਆ ਜੇ ਨਹੀਂ ਤੁਰੀ ਤੇ ਕੋਈ ਨਾ, ਪਹਿਲਾਂ ਤੇ ਰਹਿ ਲਵੇ, ਸੰਭਾਲ ਲਾ ਤੂੰ, ਪੁੱਛ ਲੈ ਜੇ ਨਹੀਂ ਤੁਰੀ ਤੇ ਰੋਕ ਦੇ ਸੋ।
ਹੈਲੋ, ਹਾਂਜੀ ਦੀਦੀ, ਤੁਰ ਪਏ ਹੋ? ਅੱਛਾ, ਤੁਸੀਂ ਖੰਨੇ ਆ ਗਏ ਜੋ? ਅੱਛਾ ਅੱਛਾ, ਠੀਕ ਹੈ ਦੀਦੀ, ਚੰਗਾ। ਮੈਂ ਕਹਿੰਦੀ ਸੀ ਵੀ ਚਲੋ ਕਹਿ ਦੇਣੀ ਹਫ਼ਤਾ ਕੁ ਰਹਿ ਲੈਂਦੇ ਤਿੰਨ ਚਾਰ ਦਿਨ। ਅੱਛਾ ਜੀ, ਤੁਸੀਂ ਆ ਕੇ ਬੱਚੇ ਛੱਡ ਆਏ ਜੋ? ਚਲੋ ਠੀਕ। ਆ ਗਏ ਨੇ ਮੰਮੀ, ਦੀਦੀ ਤੇ ਖੰਨੇ ਆ ਗਏ ਨੇ।
ਤੇ ਮੈਂ ਤੈਨੂੰ ਝੂਠ ਥੋੜਾ ਬੋਲਿਆ।
ਕਹਿੰਦੇ ਬੱਚੇ ਛੱਡ ਆਈ ਆ ਤੇ ਮੈਂ ਆ ਗਈ ਆ।
ਚੱਲ ਕੋਈ ਨੀ, ਫਿਰ ਘਰਾਂ ਵਾਲੇ ਹੋਰ ਤਾਂ ਭਾਵੇਂ ਚਾਰ ਦਿਨ ਰਹਿ ਹੀ ਲੈਂਦੀ, ਉਹ ਮੇਰੇ ਕਰਕੇ ਭੱਜੀ ਆ।
ਘਰੇ ਆਉਣਾ ਹੀ। ਚਲੋ ਠੀਕ।
ਚੱਲ ਕੋਈ ਨਾ, ਆਉਣ ਦੇ ਸੋ।
ਆਉਣਾ ਅੱਜ ਹੀ ਆ ਗਈ ਆ।
ਆਹੋ, ਆਏ ਓ ਓ ਹੋ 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 ਹੋ।
ਭੱਜੀ ਆਈ ਖੰਨੇ, ਖੰਨਾ ਵੀ ਅੱਪੜ ਗਈ ਹੈ। ਚਾਰ ਦਿਨ ਰਹਿ ਲਾ ਜੇ ਗਈ ਹੈ ਤੇ ਮੇਰੇ ਵਰਗੀ ਤੇ ਜਾਵੇ ਤੇ ਸੱਟ ਲੱਗੀ ਹੋਵੇ, ਪੇਟ ਲੱਗੀ ਹੋਵੇ, ਕੁਛ ਹੋਇਆ ਹੋਵੇ, ਮੈਂ ਤਾਂ ਕਦੀ ਆਵਾਂ ਨਾ, ਸੋ ਬਹਾਨਾ ਲਾ ਦੇਵਾਂ।
ਹੂੰ। ਹਾਏ ਨੀ ਭੈਣਾ, ਹਾਏ
ਵਾਹ, ਭੱਜੀ ਆਉਂਦੀ।
ਓਏ।
ਮੰਮੀ, ਮੰਮੀ।
ਹਾਂ ਹਾਂ, ਆ ਗਈ ਤੂੰ?
ਹਾਂ, ਆ ਗਈ ਸੀ ਮੈਂ, ਹਾਂ ਆ ਗਈ ਮੈਂ।
ਹਾਏ ਨੀ ਸ਼ੁਕਰ ਆ, ਹਾਂ ਸ਼ੁਕਰ ਆ, ਆ ਗਈ ਨੀ, ਆ ਗਈ ਨੀ ਭੈਣਾ, ਮੈਂ ਤੇ ਹੁਣੇ ਹੀ ਰਾਜੀ ਹੋ ਜਾਂਗੀ ਨੀ, ਸ਼ੁਕਰ ਸ਼ੁਕਰ ਆ ਤੂੰ ਆ ਗਈ ਹੈ, ਮੈਂ ਤੇ ਰਾਜੀ ਹੋ ਜਾਂਗੀ।
ਠੀਕ ਹੈ, ਠੀਕ ਹੈ, ਹਾਂ ਚਲੋ ਬੈਠ ਲਾ। ਹਾਂ, ਮੈਂ ਪਤਾ ਕੀ ਮੰਮੀ, ਕੱਲ ਵਿਆਹ ਹੋਇਆ ਤੇ ਮੈਂ ਭੈਣ ਨੂੰ ਕਿਹਾ, ਮੈਂ ਕਿਹਾ ਭੈਣ ਮੇਰੀ ਨਾ ਸੱਸ ਨੀ ਗੀ ਠੀਕ, ਮੇਰੀ ਕਹਿੰਦੀ ਰਹਿ ਤੇ ਤੂੰ ਟਾਈਮ ਤੇ ਆਈ ਹੈ ਤੇ ਹੁਣ ਤੂੰ ਟਾਈਮ ਪਹਿਲੇ ਹੀ ਤੁਰ ਚੱਲੀ ਹੈ।
ਹਾਂ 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 ਹਾਂ। ਹਾਏ, ਅੱਛਾ, ਹਾਂ ਹਾਂ
ਮੈਂ ਕਿਹਾ ਮੇਰੀ ਸੱਸ ਨੀ ਗੀ ਠੀਕ ਤੇ ਮੈਂ ਨਾ ਜਾਣਾ ਏ ਤੇ ਮੈਂ ਵੀ ਮੈਨੂੰ ਤੂੰ ਅੱਜ ਭੇਜ ਦੇ, ਮੈਂ ਜਾਵਾਂ।
ਹਾਂ, ਅੱਛਾ, ਹੂੰ।
ਮੈਂ ਇਸ ਵਕਤ ਉੱਠੀ, ਚਾਹ ਚੂ ਪੀਤੀ ਤੇ ਮੈਂ ਕੁਛ ਲੈ ਕੇ ਵੀ ਨਹੀਂ ਆਈ, ਉਹ ਆਪੇ ਭੇਜੂਗੀ ਬਾਅਦ ਚ।
ਇਹ ਚੱਲ ਕੋਈ ਨਾ, ਨਹੀਂ ਲੈ ਕੇ ਆਈ ਤੇ ਕੋਈ ਨਾ,
ਨਿਆਣੇ ਉੱਥੇ ਹੀ ਆ ਮੰਮੀ,
ਕੱਲ ਪਹੁੰਚਾ ਦੇਣਗੇ ਪੇਪਰ ਨੇ।
ਪਹੁੰਚਾ ਦੇਣਗੇ, ਕਹਿੰਦੇ ਸੀ ਪਹੁੰਚਾ ਦੇਗਾ ਭਾਈ ਆਏਗਾ ਤੇ ਸੁੱਤੇ ਸੀ ਨਿਆਣੇ, ਕਹਿੰਦੇ ਸੀ ਨਿਆਣਿਆਂ ਨੂੰ ਸੁੱਤੇ ਰਹਿਣ ਦੇ।
ਚੱਲ ਕੋਈ ਗੱਲ ਨੀ, ਨਹੀਂ ਲੈ ਦੇ ਕੇ ਆਈ। ਮੈਂ ਤੇ ਤੈਨੂੰ ਨਾ, ਮੈਨੂੰ ਤੇ ਜਿੱਦਣ ਤੂੰ ਗਈ ਹੈ ਨਾ, ਮੈਂ ਤੇ ਤਿਆਰੀ ਸੀ, ਅਸੀਂ ਤੇ ਜਾਣਾ ਸੀ, ਅਸੀਂ ਤੇ ਗੱਡੀ 'ਚ ਜਾਣਾ ਸੀ ਤੇ ਜਲਦੀ ਆ ਜਾਣਾ ਸੀ, ਪਰ ਉਹ ਗੱਲ ਨਾ ਬਣੀ, ਉਹ ਮੇਰੇ ਸੱਟ ਲੱਗ ਗਈ, ਮੈਂ ਡਿੱਗ ਪਈ।
ਉਹ ਕਿੱਥੇ ਗਈ ਹੈ ਛੋਟੀ ਸੰਦੀਪ?
ਇੱਥੇ ਬਾਹਰ ਹੋਣੀ ਆ ਕਿਤੇ ਰਸੋਈ 'ਚ।
ਜੀ ਸਤਿ ਸ਼੍ਰੀ ਅਕਾਲ, ਆ ਗਏ?
ਸਤਿ ਸ੍ਰੀ ਅਕਾਲ। ਹਾਂ ਆ ਗਈ, ਆ ਗਈ, ਆ ਗਈ।
ਅੱਛਾ ਅੱਛਾ, ਹੋਰ ਠੀਕ ਹੈ?
ਹਾਂ ਹਾਂ, ਹੋਰ ਠੀਕ ਹੈ?
ਹਾਂਜੀ ਠੀਕ ਹੈ।
ਹਾਂ, ਅੱਛਾ ਅੱਛਾ।
ਬੱਚੇ ਨਹੀਂ ਆਏ?
ਬੱਚੇ ਨਾ ਭੈਣ ਨੇ ਫਿਰ ਸੁੱਤੇ ਹੋਣਗੇ, ਵੀ ਰਹਿ ਰਹਿਣ ਦੇ ਇਹਨਾਂ ਨੂੰ ਬੱਚਿਆਂ ਨੂੰ।
ਮੇਰਾ ਤੇ ਉਹਨੇ ਦਿਨ ਪਿੱਛੋਂ ਦਿਲ ਨਹੀਂ
ਆ
ਆਹੋ।
ਲੱਗਾ, ਮਾਸੀ ਦੇ ਪੋਤਰਿਆਂ ਨੂੰ ਬੁਲਾ ਬਲੂ ਕੇ ਦੇ ਲਓ ਉਹਨਾਂ ਨੂੰ।
ਏ ਚੱਲ ਚੰਗਾ ਕੀਤਾ ਆ ਗਈ ਐ।
ਆ ਪੇਪਰ ਨੇ ਨਾ ਭਾਈਆ ਛੱਡ ਕੇ ਜਾਊਗਾ ਉਹਨਾਂ ਨੂੰ, ਪਰਸੋਂ ਪੇਪਰ ਹੈ ਨਾ, ਕੱਲ ਛੱਡ ਜੂਗਾ।
ਮੈਨੂੰ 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 ਰਾਹ ਆਈ ਸੀ ਤੇਰੀ ਚਾਚੀ ਵੀ, ਇਹ ਤੇ ਸੌਂ ਗਈ ਸੀ ਤੇ ਆਈ ਸੀ ਰੋਟੀ ਤੱਤੀ ਕਰਕੇ ਤੇਲ ਤੂਲ ਮਲ ਕੇ ਤੇ ਚਲੀ ਗਈ।
ਚਲੋ ਮੈਂ ਪਾਣੀ ਪੂਣੀ ਲੈ ਕੇ ਆਉਂਦੀ।
ਤੇ ਪਹਿਲੋਂ ਨਾ ਤੇ ਮੈਨੂੰ ਆਰਾਮ ਹੈ, ਪਰ ਹੁਣ ਤੇ ਮੈਨੂੰ ਸਾਰਾ ਹੀ ਆਰਾਮ ਆ ਜਾ।
ਹਾਂ ਹੋਰ ਪਤਾ ਮੰਮੀ ਮੈਨੂੰ ਵੀ ਇੰਜ ਹੋਏ, ਹਾਏ ਮੈਂ ਕਿਹਾ ਮੰਮੀ ਮੇਰੇ ਠੀਕ ਨੀ ਗੀ ਤੇ ਮੈਂ ਨਾ ਹੁਣ ਉੱਥੇ ਵੀ ਜਾਣਾ ਪੈਣਾ ਸੀਗਾ ਹਨਾ।
ਤੂੰ ਮੈਨੂੰ ਸੰਭਾਲ ਲੇਂਗੀ, ਹਾਂ ਕੋਈ ਗੱਲ ਨੀ। ਹਾਂ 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 ਕੋਈ ਨੀ, ਦਵਾਈ ਦੇਣੀ।
ਤੇ ਕੱਲ ਹੀ ਕੋਈ ਭੈਣ ਸਗੋਂ ਗੁੱਸਾ ਕਰਦੀ ਸੀ, ਕਹਿੰਦੀ ਤੂੰ ਇੱਕ ਦਿਨ ਪਹਿਲੋਂ ਆਈ ਏ ਤੇ ਹੁਣ ਤੂੰ ਦੂਜੇ ਦਿਨ ਭੱਜ ਚੱਲੀ ਏ।
ਹਮ, ਹਮ,
ਮੈਂ ਕਿਹਾ ਵੀ ਮੰਮੀ ਨੀ ਗੇ ਠੀਕ ਤੇ ਮੈਂ ਜਾਣਾ ਹੈ ਘਰ ਨੂੰ ਵੀ ਮੈਂ ਜਾ
ਹਾਂ
ਦੀਦੀ ਪਾਣੀ ਪੀ।
ਕੇ ਵੇਖਾਂ।
ਮੈਂ ਆਖਿਆ, ਇਹ ਕਹਿੰਦੀ ਮੰਮੀ ਉਦਣ ਹੀ ਇਹਨੂੰ ਬੁਲਾ ਲਾ। ਮੈਂ ਆਖਿਆ ਨਹੀਂ ਹਜੇ ਨਹੀਂ, ਕੋਈ ਨਾ ਵੇਖ ਲੈਣ ਦੇ ਉਹਨੂੰ ਵਿਆਹ। ਤੇ ਚੱਲ ਕੋਈ ਨਾ, ਤੇ ਆਪਣਾ ਮੈਂ ਪਹਿਲੋਂ ਨਾਲੋਂ ਠੀਕ ਆ ਤੇ ਹੁਣ ਮੈਂ ਲੰਮੇ ਪੈਣੀ ਆ।
ਹਾਂ ਅੱਛਾ
ਤੂੰ ਮੈਂ ਠੀਕ ਹੋ ਗਈ ਸਮਝੋ ਮੈਂ।
ਹਾਂ ਹੋਰ ਹੋਰ ਪਤਾ ਕੀ ਮਾੜਾ ਬੜਾ ਮੰਮੀ ਨੇ ਹਨਾ ਵੇਖਾਂ ਮੈਂ ਫਿਰ ਹਨਾ ਵੇਖਣੀ ਹੈ ਨਾ।
ਹਾਂ ਮੈਂ ਠੀਕ ਹੋ ਗਈ, ਹਾਂ ਹੋਰ ਠੀਕ ਹੋ ਗਈ ਸਮਝੋ ਮੈਂ। ਤੂੰ ਆ ਗਈ ਹੈ ਤੇ ਮੈਂ ਠੀਕ ਹੋ ਹੀ ਗਈ।
ਹਾਂ ਰੋਟੀ ਰੋਟੀ ਖਾ ਲਈ ਸਵੇਰ ਦੀ?
ਖਾਧੀ ਆ ਰੋਟੀ।
ਆ ਬਣਾ ਲਿਆ ਵਾ?
ਨਹੀਂ ਤੂੰ ਬਹਿ ਜਾ ਆਰਾਮ ਕਰ, ਕੋਈ ਨਾ ਮੈਂ ਉਹਨੂੰ ਆਵਾਜ਼ ਦੇ ਦੇ, ਤੂੰ ਬਹੁਤੀਆਂ ਆਵਾਜ਼ ਦੇ ਦੇ ਕਿ ਚਾਹ ਚੂ ਬਣਾ ਲਿਆਵੇ। ਕੋਈ ਨਾ ਤੂੰ ਬਹਿ ਆਰਾਮ ਕਰ ਜਰਾ।
ਚੱਲ ਮੇਰਾ ਘਰ ਆ, ਕੋਈ ਗੱਲ ਨੀ।
ਨਹੀਂ ਕੋਈ ਨਾ, ਨਹੀਂ ਛੋਟੀ ਨੂੰ ਆਵਾਜ਼ ਦੇ ਬਣਾਵੇਗੀ ਚਾਹ।
ਸੰਦੀਪ, ਸੰਦੀਪ
ਹਾਂਜੀ ਦੀਦੀ,
ਆਈ ਜਰਾ ਉਰੇ।
ਹਾਂਜੀ ਦੀਦੀ।
ਉਹ ਚਾਹ ਬਣਾ ਲਿਆ ਕੁੜੇ ਥੋੜੀ ਜੀ।
ਅੱਛਾ ਅੱਛਾ, ਕੋਈ ਨੀ, ਤੁਸੀਂ ਮੈਂ ਬਣਾ ਲੈਂਦੀ ਚਾਹ। ਮੰਮੀ ਤੁਸੀਂ ਵੀ ਪੀਵੋਗੇ?
ਆਹੋ ਮੰਮੀ ਪੀ ਲੂਗੀ ਥੋੜੀ ਜੀ।
ਮੈਂ ਵੀ ਪੀ ਲਾਂਗੀ। ਅਰੇ ਆ ਗਈ ਹੈ ਤੇ ਮੈਂ ਤੇ ਵੱਧ ਕੇ ਪੀ ਲਾਂਗੀ।
ਹਾਂ
ਚਲੋ
ਆਹੋ ਹਾਂ ਹਾਂ ਹਾਏ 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 ਦਰਦ ਦਰਦ ਹੁੰਦੀ ਆ।
ਦੱਸ ਮੰਮੀ ਹੈ ਨਾ। ਹੋਰ ਕਰਨਾ ਮੰਮੀ ਮੈਂ ਤੂੰ ਠੀਕ ਹੋ ਜਾਣਾ, ਬਸ ਹੋ ਗਈ ਠੀਕ ਤੂੰ। ਹਾਂ
ਲੈ ਚਾਹ ਬਣਾ, ਚਾਹ ਵੀ ਬਣਾ ਦੇ। ਚਲੋ ਚਾਹ ਦੀ ਤਾਂ ਕੋਈ ਗੱਲ ਨੀ, ਪਰ ਮੰਮੀ ਕਿੱਦਾਂ ਕਰਨ ਦੇ ਆ ਹੈ?
ਕੁੜੇ ਬਣ ਗਈ ਚਾਹ?
ਕੱਲ ਦੀ ਮੈਂ ਸਾਰਾ ਸਾਂਭਿਆ ਹੈ, ਹੈਂ ਸਾਂਭਿਆ ਸੰਭਾਲਿਆ ਹੈ ਤੇ ਇੰਨੇ ਦਿਨ ਹੋ ਗਏ ਤੇ ਮੈਂ ਸਾਂਭਣ ਦੀ ਆ। ਦੀਦੀ ਆ ਗਈ ਤੇ ਵੱਡੀਏ ਵੱਡੀਏ ਲਾਈ ਆ। ਨੂੰਹਾਂ ਤੇ ਇੱਕੋ ਹੀ ਬਰਾਬਰ ਹੁੰਦੀ ਆ, ਵੱਡੀ ਹੋਵੇ ਛੋਟੀ ਹੋਵੇ। ਚਲੋ ਚਾਲੀ ਸਾਲ ਵੀਹ ਵੀਹ ਸਾਲ ਪਹਿਲਾਂ ਉਹਨਾਂ ਦਾ ਵਿਆਹ ਹੋਇਆ, ਚਲੋ ਕੋਈ ਗੱਲ ਨੀ, ਮੈਂ ਅੱਜ ਵਿਆਹੀ ਆ, ਪਰ ਮੈਂ ਤੇ ਕਿੰਨਾ ਸਾਂਭਿਆ ਹੈ। ਨੀ ਵੱਡੀਏ ਆ ਜਾ, ਨੀ ਵੱਡੀਏ ਵੱਡੀਏ, ਕਿਤੇ ਚਾਹ ਤੱਕ ਨੀ ਉਹਨੂੰ ਬਣਾਉਣ ਠਾਇਆ। ਨਹੀਂ ਤੂੰ ਰਹਿਣ ਦੇ, ਨਹੀਂ ਤੂੰ ਰਹਿਣ ਦੇ, ਆਹ, ਰਹਿਣ ਦੇ, ਚਲੋ ਉਹਨੂੰ ਮੈਂ ਆਪੇ ਬਣਾ ਲੈਂਦੀ ਹਾਂ। ਕੋਈ ਨੀ, ਮੈਂ ਵੀ ਸਬਕ ਸਿਖਾਵਾਂਗੀ ਇਹਨੂੰ। ਹਾਂ ਕੋਈ ਨਾ, ਸਾਰੀਆਂ ਗੱਲਾਂ ਬਾਤਾਂ ਮੈਂ ਦੱਸਾਂਗੀ ਇਹਨੂੰ।
ਹਾਂ ਪੈ ਜਾਣੀ ਮੰਮੀ।
ਪੈ ਜਾ ਦੋ ਮਿੰਟ, ਥੱਕ ਗਈ ਲੰਬਾ ਸਫ਼ਰ ਸੀ।
ਮੰਮੀ ਥੱਕ ਗਈ ਕੱਲ ਵੀ ਪੈ ਪੈਲਸ ਦੇ ਵਿੱਚ ਨਾ ਅਮ, ਸਾਰਾ ਦਿਨ ਪੈਲਸ ਚ ਸਵੇਰ ਦੇ ਉੱਠੇ ਸੀ।
ਆ ਹਾਂ ਹਾਂ ਪੈ ਜਾ, ਆ ਪੈ ਜਾ ਇੱਥੇ, ਕੋਈ ਕੋਈ ਨਾ ਮੈਨੂੰ ਹਾਂ ਹਾਂ ਇਹ ਤੇ ਹੈ ਹੀ, ਉਹਨਾਂ ਦਾ
ਨਿਆਣਿਆਂ ਤੈਨੂੰ ਪਤਾ ਆਪਣੀ ਨਿਆਣਿਆਂ ਦੀ ਤਿਆਰੀ, ਕੁੜੀ ਕਵੇ ਮਾਂ ਕਰਨਾ ਇਸ ਤਰ੍ਹਾਂ ਕਰਨਾ, ਦੌੜ ਦੌੜ ਕੇ ਭੱਜ ਭੱਜ ਕੇ ਨਾ ਥੱਕ ਗਈ ਮੈਂ।
ਉਹਨਾਂ ਤੇ ਬੜਾ ਟਾਈਮ ਹੈ।
ਹੁਣ ਮੈਂ ਸਵੇਰੇ ਭੱਜ ਆਈ।
ਉਹ ਵੀ ਖਰੇ ਕੋਈ ਕੰਮ ਕਰਦੀ ਹੋਊਗੀ ਉਹ ਵੀ।
ਮੈਨੂੰ ਲੱਗਦਾ ਪੋਚੇ ਪਾਚੇ ਲਾਉਂਦੇ ਹੀ ਆ ਸਾਰੇ ਹਨਾ।
ਕੁੜੇ ਕੀ ਕਰਨੀ ਐ?
ਮੰਮੀ ਪੋਚੇ ਲਾਉਣ ਲੱਗੀ ਆ।
ਅੱਛਾ ਲਾ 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 ਲਾ, ਪੈ ਜਾ ਘੜੀ।
ਤੇ ਮੈਂ ਪੈ ਜਾ ਨਿਕਲੀ ਮੰਮੀ ਫਿਰ।
ਦੀਦੀ ਲੰਮੇ ਪੈ ਗਏ ਹੋ?
ਆ ਮੈਂ ਕਿਹਾ ਅੜੀਏ ਥੱਕ ਗਈ ਮੈਂ ਵਿਆਹ ਤੇ ਨਾ ਕੱਲ ਵੀ ਸਾਰੇ ਪੈਲਸ ਦੇ ਵਿੱਚ।
ਹਾਂ ਪੈ ਗਈ, ਥੱਕ ਗਈ ਆ ਨਾ ਫਿਰ, ਕੋਈ ਨਾ ਕਰ ਲਾ ਤੂੰ ਘੜੀ ਦੋ
ਅੱਛਾ ਅੱਛਾ ਅੱਛਾ,
ਹਾਂ
ਹਾਂ।
ਕੋਈ ਨਾ
ਤੇ ਮੈਂ ਕਿਹਾ ਚੱਲ ਮੈਂ ਘੜੀ ਕੁ ਲੰਮੇ ਪੈਣੀ ਆ ਤੇ ਫੇਰ ਮੈਂ ਉੱਠਣੀ ਆ।
ਪੋਚਾ ਲਾ ਲਾ।
ਅੱਜ ਨਾ ਕੁਛ ਕਰ ਕੁਛ ਨਾ ਦੇ
ਸੌਂ ਜਾ ਘੜੀ, ਮੈਂ ਵੀ ਮੈਂ ਵੀ ਮੈਂ ਵੀ ਟਿਕ ਚੱਲੀ ਆ, ਮੈਂ ਵੀ ਘੜੀ ਪੈ ਜਾਂਦੀ ਆ ਨਾ।
ਆਹੋ ਮੰਮੀ ਘੜੀ ਕੁ ਪੈ ਕੇ ਪੈ ਕੇ ਨਾ ਫੇਰ ਹੀ ਉੱਠ ਆਹੋ ਆਹੋ।
ਮੈਂ ਆਰਾਮ ਆ ਗਿਆ ਮੈਨੂੰ, ਤੂੰ ਆ ਗਈ ਆ ਤੇ ਮੈਨੂੰ ਤਾਂ ਆਰਾਮ ਹੋ
ਦੋਨੇ
ਤੇ ਹੋਰ ਮੰਮੀ
ਗਿਆ।
ਲੰਮੇ ਪਈਆਂ
ਮੈਨੂੰ ਆਪ
ਹਾਂ
ਮੈਨੂੰ ਕੰਮ ਕਰਨ
ਬੜਾ ਸੀਗਾ, ਮੈਂ ਕਿਹਾ ਹਾਏ ਮੰਮੀ ਵਿਚਾਰੀ
ਹਾਂ।
ਮੈਨੂੰ ਕੰਮ ਪਤਾ ਵੱਡੀ ਕੀ ਹੋ ਗਈ, ਪਹਾੜੀ ਬਣਾ ਲੈ।
ਨਾ। ਹਾਂ,
ਕੋਈ ਨੀ, ਮੈਂ ਵੀ ਇਸੇ ਡਿੱਗ ਜਾਣਾ।
ਫੋਨ ਮੈਂ ਲੈ ਆਈ ਸਾਂ ਨਾ। ਆਹ, ਮੈਂ ਕਿਹਾ ਕਿਤੇ ਫੋਨ ਹੀ ਨਾ ਉੱਥੇ ਰਹਿ ਗਿਆ ਹੋਵੇ। ਆਪਾਂ ਫੋਨ ਮੈਂ ਲਿਆਈ ਸਾਂ ਰਸਤੇ 'ਚ, ਤੁਸੀਂ ਮੈਨੂੰ ਫੋਨ ਕੀਤਾ।
ਹਾਏ ਹਾਏ ਹਾਏ
ਹਾਂ ਹੈ ਨੀ, ਹਾਏ ਹਾਏ ਨੀ, ਹਾਏ ਮੰਮੀ ਦੀ ਲੱਤ ਡਿੱਗ ਪਈ ਏ।
ਹਾਏ ਨੀ, ਆਤੀ ਹਾਏ ਨੀ, ਹਾਏ
ਹਾਏ ਦੀਦੀ ਆਇਆ।
ਮੰਮੀ ਕੀ ਹੋਇਆ?
ਹਾਏ ਹਾਏ ਦੀਦੀ, ਮੈਨੂੰ ਚੱਕਰ ਆ ਗਏ ਇਹਦਾ।
ਨੀ ਮੇਰੇ ਉੱਤੇ ਡਿੱਗ ਪਈ ਨੀ। ਹਾਏ ਨੀ, ਹਾਏ ਨੀ,
ਬੈਠ, ਚੱਕਰ ਆ ਗਏ।
ਹਾਂ, ਮੰਮੀ ਦੀ ਲੱਤ ਤੇ ਡਿੱਗ ਪਈ ਏ ਕੁੜੇ।
ਨੀ ਵੱਡੀਏ ਮੇਰੇ ਉੱਤੇ ਡਿੱਗ ਪਈ।
ਹਾਏ ਹਾਏ।
ਤੇ ਅੱਗੇ ਵੀ ਆਇਆ ਸੀਗਾ ਤੈਨੂੰ?
ਹਾਏ ਵੱਡੀਏ, ਹਾਏ
ਹੈਂ?
ਅੱਗੇ ਵੀ ਆਇਆ ਸੀ?
ਨਹੀਂ ਦੀਦੀ, ਅੱਗੇ ਤੇ ਨਹੀਂ, ਮੈਂ ਸ਼ਾਇਦ ਦਵਾਈ ਜੀ ਖਾਧੀ ਆ, ਉਹਦੇ ਨਾਲ ਸ਼ਾਇਦ ਚੱਕਰ ਆ ਗਿਆ।
ਹਾਏ ਨੀ ਵੱਡੀਏ, ਹਾਏ ਨੀ ਮੇਰੀ ਜਾਨ ਕੱਢਤੀ ਨੀ ਇਹਨੇ।
ਹਾਂ ਹਾਂ ਹਾਏ ਕੁੜੇ, ਕਿੱਦਾਂ ਤੂੰ ਮੰਮੀ ਦੇ ਉੱਤੇ ਡਿੱਗ
ਹਾਏ ਨੀ,
ਹਾਏ ਦੀਦੀ, ਮੈਂ ਜਾਣ ਕੇ ਨਹੀਂ ਡਿੱਗੀ।
ਪਈ ਏ ਨੀ? ਲੱਤ ਅੱਗੇ ਮੰਮੀ ਦੀ ਇਸ ਤਰ੍ਹਾਂ ਹੈ ਨਾ।
ਹਾਏ ਨੀ, ਹਾਏ ਨੀ ਵੱਡੀਏ, ਨੀ ਮੇਰੀ ਜਾਨ ਕੱਢਤੀ ਨੀ ਮੇਰੇ ਤੇ।
ਆ ਚੱਕ ਮੰਮੀ, ਕੋਈ ਨਾ ਕੋਈ ਨੀ ਕੋਈ ਨੀ ਮੰਮੀ, ਕੋਈ ਨੀ ਕੋਈ ਨੀ।
ਨੀ ਮੇਰੇ ਉੱਤੇ ਕਿਵੇਂ ਡਿੱਗ ਗਈ ਆ ਨੀ?
ਮੰਮੀ ਪਤਾ ਨੀ।
ਹਾਏ ਨੀ, ਓ
ਹਾਂ ਹਾਏ, ਕਹਿੰਦੀ ਮੈਨੂੰ ਚੱਕਰ ਆ ਗਿਆ ਆ।
ਹਾਏ
ਹਾਏ ਨੀ ਤੇ ਪਤਾ ਨੀ ਮੰਮੀ ਪਈ ਆ।
ਹਾਏ ਨੀ ਮੇਰੀ ਜਾਨ ਕੱਢਤੀ ਨੀ ਵੱਡੀਏ, ਮੇਰੀ ਜਾਨ ਕੱਢਤੀ ਇਹਨੇ ਮੇਰੇ ਉੱਤੇ ਡਿੱਗ ਪਈ।
ਹਾਂ, ਤੈਨੂੰ ਪਤਾ ਨੀ ਗਾ ਹੈ?
ਹਾਏ ਨੀ, ਓ ਓਏ
ਹਾਏ ਦੀਦੀ, ਚੱਕਰ ਚ ਹੀ ਆ ਗਿਆ ਆ।
ਹਾਂ ਦੱਸ, ਹਾਂ ਹਾਏ।
ਹੋਏ, ਹਾਏ
ਹਾਏ
ਚੱਲ ਮੰਮੀ ਪੈ ਜਾ, ਇੱਧਰ ਆ ਜਾ ਤੂੰ, ਫਿਰ ਇੱਧਰ ਆ ਜਾ ਹੁਣ।
ਹੂੰ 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 ਹਾਏ ਨੀ ਮੇਰੇ ਉੱਤੇ, ਨੀ ਇਹਨੂੰ ਕਾਹਦਾ ਚੱਕਰ ਆਇਆ ਨੀ ਮੇਰੇ ਉੱਤੇ ਡਿੱਗ
ਹਾਏ ਹਾਂ ਮੰਮੀ ਪੈ ਜਾ ਕੁੜੀ, ਤੈਨੂੰ ਦੱਸ ਨੀ ਮੈਂ ਮੰਮੀ ਦੇ ਪਤਾ ਨੀ ਮੰਮੀ
ਹਾਏ
ਪਈ।
ਹੁਣ ਹੈਨਾ।
ਓ ਨੀ,
ਹਾਏ ਨਹੀਂ ਦੀਦੀ, ਚੱਕਰ ਆ ਗਿਆ ਹੈ ਮੈਨੂੰ।
ਹਾਂ
ਹਾਏ ਨੀ ਮੈਨੂੰ ਤਾਂ ਆਰਾਮ ਸੀ, ਇਹ ਤਾਂ ਮੇਰੇ ਦਰਦ ਫੇਰ ਛੇੜਤੀ
ਚੱਲ ਕੋਈ ਨਾ ਮੰਮੀ, ਹੁਣੇ ਠੀਕ ਹੋ ਜਾਣਾ, ਹੁਣੇ ਠੀਕ ਹੋ ਜਾਣਾ ਮੰਮੀ,
ਹਾਏ ਹਾਏ ਮੰਮੀ, ਦਵਾਈ ਦੂ।
ਓਏ ਹਾਏ ਨੀ,
ਹੁਣੇ ਠੀਕ ਹੋ ਜਾਣਾ, ਹੁਣੇ ਠੀਕ ਹੋ ਜਾਣਾ, ਕੋਈ ਨਾ।
ਹਾਏ
ਆ
ਹਾਏ ਮੈਨੂੰ ਗੋਲੀ
ਮੈਂ ਦੀਦੀ ਪਾਣੀ
ਸਿੱਧੀ ਕਰ।
ਦੇ,
ਪੀ ਕੇ ਆਈ।
ਅੱਛਾ
ਦਰਦ ਹੋ ਗਈ ਆ ਨਾ ਗੋਲੀ ਜਿਹੜੇ ਮੈਂ।
ਦੀਦੀ, ਮੈਂ ਪਾਣੀ ਪੀ ਕੇ ਆਈ, ਮੈਨੂੰ ਚੱਕਰ ਆ ਗਿਆ ਸੀ।
ਨੀ ਓ ਓ ਨੀ ਨੀ ਇਹਨੇ ਨੀ ਕੀ ਹੋਇਆ ਵੱਡੀਏ?
ਦੱਸ ਦੇਣੀ ਆ ਮੰਮੀ। ਪਤਾ ਨੀ ਕੀ ਉਹ ਕਾਹਤੋਂ ਕਰ ਦਿੱਤਾ ਇਸ ਤਰ੍ਹਾਂ।
ਨੀ ਨੀ। ਨੀ।
ਦੇਖਿਆ, ਮੈਨੂੰ ਵੀ ਕੌਣ ਕਹਤੇ ਕਿ ਸੰਦੀਪ ਕੌਰ ਸੁੱਟੀ ਨਾ ਚਾਰ ਦਿਨ ਹੋਰ ਮੰਜੇ ਤੇ ਡਿੱਗੇਗੀ। ਮੈਂ ਕਿਹਾ ਮੈਨੂੰ ਚੱਕਰ ਆ ਗਿਆ। ਮੈਂ ਕਿਹੜਾ ਖਾਧੀ ਸੀ ਦਵਾਈ। ਹੁਣ ਘਰੇ ਵੱਡੀ ਆ ਗਈ, ਵੱਡੀ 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 ਮੈਂ ਚੰਗੀ ਹੋ ਜਾਣੀ, ਵੱਡੀ ਮੈਂ ਚੰਗੀ ਹੋ ਜਾਣੀ। ਹੁਣ ਚਾਰ ਦਿਨ ਹੋਰ ਮੰਜੇ ਤੇ ਪੈ।